ਪੰਜਾਬੀ ਗੱਲ-ਬਾਤ ਚੈਨਲ ਵਿੱਚ ਆਪ ਸਭ ਦਾ ਸਵਾਗਤ ਕਰਦੇ ਹਾਂ। ਜ਼ਿਲਾ ਤਰਨਤਾਰਨ ਦੇ ਸਭਰਾਂ ਪਿੰਡ ਦਾ ਵੀਡੀਓ ਤੁਹਾਡੇ ਸਾਹਮਣੇ ਕਰ ਰਹੇ ਹਾਂ। ਬੰਨ੍ਹ ਟੁੱਟਣ ਦੇ ਕਾਰਨ ਲੋਕ ਹੋ ਰਹੇ ਨੇ ਪਰੇਸ਼ਾਨ। ਉੱਥੋਂ ਦੇ ਲੋਕਾਂ ਨੇ ਇਕੱਠੇ ਹੋ ਕੇ ਬੰਨ੍ਹ ਨੂੰ, ਪਾਣੀ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਤੁਸੀਂ ਲਗਾਤਾਰ ਜੁੜੇ ਰਹੋ ਪੰਜਾਬੀ ਗੱਲ-ਬਾਤ।
ਨਾਂ ਬਲਵਿੰਦਰ ਸਿੰਘ ਆ, ਛੋਟਾ ਨਾਂ ਸੋਨੂ ਆ। ਹਾਂਜੀ, ਸੰਗਤਾਂ ਨੇ ਜੋ ਕੱਲ੍ਹ ਇੱਥੇ ਆਪਣਾ ਤੋੜੇ ਭਰ ਭਰ ਕੇ ਤੇ ਜਿਹੜਾ ਹੋਰ ਇੱਥੇ ਰੁੱਖ ਵੱਢ ਕੇ ਜਾਂ ਸੁੱਟੇ ਵਗੈਰਾ, ਹਾਲ ਦੀ ਘੜੀ ਜਿੰਨਾ ਬਚਾਅ ਹੋਇਆ ਉਹ ਤੁਸੀਂ ਦੇਖ ਰਹੇ ਕਿ ਜੇ ਪਾਣੀ ਦਾ ਵਹਾਅ ਅਜੇ ਵੀ ਬਹੁਤ ਜ਼ਿਆਦਾ ਆ ਤੇ ਸੰਗਤ ਦੀ ਇੱਥੇ ਬਹੁਤ ਜ਼ਿਆਦਾ ਜ਼ਰੂਰਤ ਆ ਤੇ ਪਾਣੀ ਅਜੇ ਵੀ ਜਿਹੜਾ ਉਹ ਤੇਜ਼ੀ ਨਾਲ ਫੇਰ ਵੱਧ ਰਿਹਾ ਵਾ। ਤੇ ਜਿੱਥੋਂ ਤੱਕ ਵੀ ਸੰਗਤਾਂ ਨੂੰ ਅਪੀਲ ਆ ਕਿ ਆਪਣਾ ਤੋੜੇ ਕਹੀਆਂ ਬਾਟੇ ਲੈ ਕੇ ਜਿੰਨੀ ਵੀ ਸੰਗਤ ਇੱਥੇ ਪਹੁੰਚ ਸਕਦੀ ਆ ਤੇ ਜਿਹੜਾ ਜਿੰਨਾ ਵੀ ਆ ਜਿਹੜਾ ਇਹ ਬੰਨ੍ਹ ਦਾ ਬਚਾਅ ਹੋ ਸਕੇ। ਇਹ ਸ਼ਿੰਗਾਰ ਸਿੰਘ ਡੱਲੇਕੇ ਵਾਲੇ ਜਿਹੜਾ ਸਾਹਮਣੇ ਮੱਥੇ ਮਰੜਾ ਵਾ, ਇਹ ਉੱਥੇ ਜਿਹੜੀ ਢਾਹ ਲੱਗੀ ਸੀ ਕੱਲ੍ਹ ਬਹੁਤ ਜ਼ਿਆਦਾ। ਅਜੇ ਵੀ ਆਵੇ ਤੁਸੀਂ ਦੇਖ ਸਕਦੇ ਜੇ ਕਿ ਇਹ ਜਿਹੜੀਆਂ ਤੇੜਾਂ ਫੇਰ ਪਈਆਂ ਹੋਈਆਂ, ਜਿਹੜੀ ਮਿੱਟੀ ਠਾਂਹ ਕਿਰੀ ਹੋਈ ਆ। ਹਾਂਜੀ, ਬਾਕੀ ਅਪੀਲ ਕਰਦੇ ਆ ਵੀ ਜਿੱਥੋਂ ਤੱਕ ਵੀ ਆਵਾਜ਼ ਪਹੁੰਚਦੀ ਆ ਜਾਂ ਜਿੱਥੋਂ ਤੱਕ ਵੀ ਆ ਖਬਰ ਕੋਈ ਅੱਗੇ ਤੋਂ ਅੱਗੇ ਸਾਰੇ ਪਹੁੰਚਾ ਦੇਣ, ਕਿਉਂਕਿ ਜਿਹੜਾ ਇਹ ਅਜੇ ਪਾਣੀ ਦਾ ਵਹਾਅ ਜਿਹੜਾ ਹੈ, ਢਾਹ ਜਿਹੜੀ ਥੱਲੇ ਬਹੁਤ ਡੂੰਘੀ ਲੱਗ ਚੁੱਕੀ ਹੈ, ਬੰਨ੍ਹ ਨੂੰ ਅਜੇ ਬਹੁਤ ਜ਼ਿਆਦਾ ਖਤਰਾ ਆ। ਬਾਬਾ ਜੀ ਹੁਣਾਂ ਵੀ ਕੱਲ੍ਹ ਇੱਥੇ ਜਿਹੜੇ ਆ ਵੱਡੇ ਬੈਗ ਭਰ ਭਰ ਕੇ ਲਾਏ ਹੋਏ ਆ, ਉਹਨਾਂ ਬਹੁਤ ਜਲਦੀ ਇੱਥੇ ਸੇਵਾ ਜਿਹੜੀ ਉਹ ਚਾਲੂ ਕਰਾਤੀ। ਨਹੀਂ ਤਾਂ ਜਦੋਂ ਅਸੀਂ ਇੱਥੇ ਸਵੇਰੇ 9 ਵਜੇ ਸਾਰਾ ਕੁਝ ਦੇਖਿਆ ਵੀ ਜਿੰਨਾ 5 ਮਿੰਟਾਂ ਦੇ ਵਿੱਚ ਵਿੱਚ ਇੱਥੋਂ ਜਿਹੜੇ ਰੁੱਖ ਸਾਰੇ ਡਿੱਗ ਡਿੱਗ ਕੇ ਢਾਹ ਲੱਗ ਗਈ ਸੀ, ਸਾਰੇ ਆਪੋ ਆਪਣਾ ਸਮਾਨ ਕੱਢਣ ਨੂੰ ਇੱਥੋਂ ਇੱਕ ਵਾਰਾਂ ਭੱਜ ਗਏ ਵੀ ਨਹੀਂ ਇਹ ਬੰਨ੍ਹ ਵੀ ਟੁੱਟ ਚੱਲਿਆ ਵਾ। ਪਰ ਅਨਾਊਂਸਮੈਂਟਾਂ ਕਰਾ ਕੇ, ਵੀਡੀਓ ਪਾ ਪਾ ਕੇ ਸੰਗਤ ਜਿਹੜੀ ਇੱਥੇ ਪਹੁੰਚਣੀ ਸ਼ੁਰੂ ਹੋ ਗਈ ਆ। ਤੁਸੀਂ ਦੇਖ ਸਕਦੇ ਇੱਥੇ ਵੀ ਢਾਹ ਲੱਗੀ, ਇਹਦੋਂ ਅੱਗੇ ਇੱਕ ਢਾਹ ਲੱਗੀ, ਉੱਥੇ ਵੀ ਸੇਵਾ ਚੱਲ ਰਹੀ ਆ। ਤੇ ਨੂੰ ਅਪੀਲ ਹੈ ਹੱਥ ਜੋੜ ਕੇ ਵੀ ਜਿੱਥੋਂ ਤੱਕ ਵੀ ਆਵਾਜ਼ ਪਹੁੰਚਦੀ ਆ ਤੇ ਦੂਰ ਦੁਰਾਡਿਓਂ ਕਹੀਆਂ ਬਾਟੇ ਟਰਾਲੀਆਂ ਨਾਲ ਤੋੜੇ ਭਰ ਭਰ ਕੇ ਇੱਥੇ ਪਹੁੰਚਣਾ ਚਾਹੀਦਾ। ਬਾਕੀ ਜਿਹੜੀ ਸੇਵਾ ਇੱਥੇ ਕੱਲ੍ਹ ਵੀ ਲੱਗੀ ਰਹੀ ਆ, ਸਭਰਾਵਾਂ ਦੇ ਵੀਰ ਵੀ ਸੀ, ਟਰੈਕਟਰ ਵੀ ਸੀ, ਬਾਬਾ ਸੁੱਖਾ ਸਿੰਘ ਜੀ ਉਹਨਾਂ ਨੇ ਵੀ ਇੱਥੇ ਪਹੁੰਚ ਕੇ ਨਾਲ ਇੱਥੇ ਲੰਗਰ ਪਾਣੀ ਦੀ ਵੀ ਸੇਵਾ ਚਲਾਈ ਸੀ, ਪਾਣੀ ਦੀ ਜਿਵੇਂ ਹੋਰ ਵੀ, ਉਹਨਾਂ ਦਾ ਵੀ ਬਹੁਤ ਬਹੁਤ ਸੰਗਤ ਦਾ ਧੰਨਵਾਦ। ਕੱਲ੍ਹ ਵੀ ਇੱਥੇ ਜਿਹੜੀ ਸੇਵਾ ਚਲਾਈ ਸੀਗੀ, ਹੋਰ ਵੀ ਆਪਣੇ ਸੰਗਤ ਨੂੰ ਸਹਿਯੋਗ ਦੇਣਾ ਚਾਹੀਦਾ। ਕੱਲ੍ਹ ਇੱਥੇ ਪ੍ਰਸ਼ਾਸਨ ਵੀ ਇੱਥੇ ਪਹੁੰਚਿਆ ਸੀਗਾ, ਹੋਰ ਵੀ ਇੱਥੇ ਜਿਹੜੇ ਆ ਨਰੇਗਾ ਵਾਲੇ ਸੀਗੇ, ਉਹਨਾਂ ਵੀ ਇੱਥੇ ਤੋੜੇ ਭਰ ਭਰ ਕੇ ਲਾਏ ਸੀਗੇ। ਬਾਕੀ ਪ੍ਰਸ਼ਾਸਨ ਦਾ ਵੀ ਬਹੁਤ ਬਹੁਤ ਧੰਨਵਾਦ ਕਿ ਜਿਨ੍ਹਾਂ ਇੱਥੇ ਪਹੁੰਚ ਕੇ ਜਾਇਜ਼ਾ ਲਿਆ ਤੇ ਨਾਲ ਇੱਥੋਂ ਦੀ ਰੋਕਥਾਮ ਵਾਸਤੇ ਹਿੱਸਾ ਪਾਇਆ।